ਬਜਾਜ ਦੇ ਸ਼ੋਅਰੂਮ 'ਚ ਚੱਲੀ ਗੋਲੀ, ਸ਼ੋਅਰੂਮ ਵਰਕਰ ਗੁਰਪ੍ਰੀਤ ਸਿੰਘ ਦੀ ਮੌਕੇ ਤੇ ਹੋਈ ਮੌਤ। ਸ਼ੋਅਰੂਮ ਵਿੱਚ ਕੰਮ ਕਰਨ ਵਾਲਾ ਮੁਲਾਜ਼ਮ ਗੁਰਪ੍ਰੀਤ ਸਿੰਘ ਨਜ਼ਦੀਕੀ ਪਿੰਡ ਦਾ ਰਹਿਣ ਵਾਲਾ ਸੀ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੂਤਰਾਂ ਮੁਤਾਬਿਕ ਸ਼ੋਅਰੂਮ ਮਾਲਕ ਦੇ ਰਿਵਾਲਵਰ ਤੋਂ ਗੋਲੀ ਚੱਲੀ ਹੈ ਤੇ ਮਾਲਕ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਮ੍ਰਿਤਕ ਗੁਰਪ੍ਰੀਤ ਗੁਰਪ੍ਰੀਤ ਦੀ ਲਾਸ਼ ਨੂੰ ਦਸੂਹਾ ਦੇ ਸਿਵਲ ਹਸਪਤਾਲ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਅਤੇ ਅਗਲੇਰੀ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਰਾਜ ਸਿੰਘ।
ਸਰ, ਅ, ਕੀ ਹੋਇਆ ਮਾਮਲਾ ਜਿਹੜਾ ਗੋਲੀ ਲੱਗੀ ਹੈ ਤੁਹਾਡੇ ਭਤੀਜੇ ਦੇ?
ਮਾਮਲਾ ਇਦਾਂ ਜੀ ਸਰ, ਸਵੇਰ ਦਾ ਬੱਚਾ ਕੰਮ ਤੇ ਆਇਆ ਉਹਨਾਂ ਦੇ ਕੋਲ, ਤਿੰਨ ਸਾਲ ਹੋ ਗਏ ਕੰਮ ਸਿੱਖਦੇ ਨੂੰ ਕਰਦੇ ਨੂੰ, ਤੇ ਹੁਣ ਕੰਮ ਕਰਨ ਲੱਗ ਪਿਆ ਤੇ ਉਹ ਹ- ਛੁੱਟੀ ਦਾ ਟਾਈਮ ਹੋਇਆ, ਹੱਥ ਧੋਣ ਲੱਗਾ ਤੇ ਉਹ ਮਾਲਕ ਅੰਦਰ ਨੂੰ ਚਲ ਗਿਆ, ਅੰਦਰੋਂ ਆਪਣਾ ਪਿਸਤੌਲ ਲੈ ਕੇ ਆ ਗਿਆ ਤੇ ਮੁੰਡੇ ਦੇ ਆਉਂਦੇ ਨੇ ਸਿੱਧਾ ਛਾਤੀ 'ਚ ਗੋਲੀ ਮਾਰਤੀ।
ਕਾਰਨ ਲੱਗਾ ਪਤਾ ਕਿਉਂ ਮਾਰੀ ਗੋਲੀ?
ਇਹ ਨਹੀਂ ਕਾਰਨ ਦਾ ਪਤਾ ਲੱਗਾ ਕਿਉਂ ਮਾਰੀ, ਕਿਉਂ ਨਹੀਂ ਮਾਰੀ। ਹੁਣ ਉਹ ਫ- ਉਹ- ਉਹ ਗੋਲੀ ਮਾਰ ਕੇ ਉਹ ਇੱਥੇ ਹਸਪੀਟਲ ਪਜਾ ਕੇ ਤੇ ਜਦੋਂ ਪਤਾ ਲੱਗਿਆ ਮੁੰਡੇ ਦਾ ਇਹ ਵੀ ਪੂਰਾ ਹੋ ਗਿਆ ਤੇ ਉਹ ਫਰਾਰ ਹੋ ਗਿਆ, ਨੱਠ ਗਿਆ ਇੱਥੋਂ।
ਤੇ ਮਤਲਬ ਮਾਲਕ ਫਰਾਰ ਹੈ ਇੱਥੋਂ?
ਫਰਾਰ ਆ।
ਕੀ ਨਾਮ ਸੀ ਮਾਲਕ ਦਾ?
ਅ- ਮਾਲਕ ਦਾ ਨਾਂ ਕੀ ਹੈ ਭਲਾ? ਹੈ ਪ੍ਰਭ ਪ੍ਰਭ ਸਿੰਘ।
ਪ੍ਰਭ ਸਿੰਘ। ਅ, ਕਿਹੜਾ ਸ਼ੋਰੂਮ ਹੈ ਇਹਨਾਂ ਦਾ ਉੱਥੇ?
ਆ ਬਜਾਜ ਦਾ।
ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਨੂੰ ਇਨਸਾਫ ਚਾਹੀਦਾ ਹੈ, ਗਰੀਬ ਪਰਿਵਾਰ ਦੇ ਬੰਦੇ ਆ, ਬੱਚੇ ਆ।
ਠੀਕ। ਹਾਂਜੀ ਸਰ। ਸਰ, ਅ, ਜਿਹੜਾ ਦਸੂਹਾ ਵਿੱਚ ਗੋਲੀ ਹੋਇਆ ਮਾਮਲਾ ਲੱਗਾ ਕਿ ਨੌਜਵਾਨ ਦੇ ਲੱਗੀ ਹੈ ਗੋਲੀ, ਕੀ ਮਾਮਲਾ ਹੈ ਸਰ?
ਇਹ ਵਕਤ ਕਰੀਬ ਪੌਣੇ ਛੇ ਵਜੇ, ਛੇ ਕੁ ਵਜੇ ਲਗਭਗ ਸਾਨੂੰ ਇੱਕ ਇਤਲਾਹ ਮਿਲੀ ਹੈ ਕਿ ਆਪਣੇ ਇੱਥੇ ਬਜਾਜ ਮੋਟਰ ਫਾਈਨੈਂਸ ਕਰਕੇ ਹੈ ਬਲੱਗਣ ਚੌਂਕ ਦੇ ਵਿੱਚ, ਉੱਥੇ ਫਾਇਰਿੰਗ ਹੋਈ ਹੈ। ਫਾਇਰਿੰਗ ਦੇ ਦੌਰਾਨ ਉੱਥੇ ਗੁਰਪ੍ਰੀਤ ਸਿੰਘ ਸਨ of Joginder Singh ਵਾਸੀ ਓਡਰਾ, ਜਿਹਦੀ ਕਰੀਬ ਉੱਨੀ ਕੁ ਸਾਲ ਹੈਗੀ ਉਮਰ, ਉਹਦੀ ਡੈਥ ਹੋਈ ਹੈ। ਬੇਸਿਕਲੀ ਇਹ ਮੁੰਡਾ ਇੱਥੇ ਇੱਕ ਪ੍ਰਭ ਸਿਮਰਨ ਹੈਗਾ, ਸਨ of Upinder Singh ਵਾਸੀ ਵਾਰਡ ਨੰਬਰ ਸੱਤ ਦਸੂਹਾ ਦਾ। ਇਹਦਾ ਇਹ ਇਹ ਆਪਣੇ ਬਜਾਜ ਮੋਟਰ ਫਾਈਨੈਂਸ ਇਹ ਇਹਦਾ ਓਨਰ ਸੀਗਾ ਤੇ ਉੱਥੇ ਅ, ਇਹ ਫਾਇਰਿੰਗ ਹੋਈ ਆ। ਫਾਇਰਿੰਗ ਦੇ ਦੌਰਾਨ ਗੁਰਪ੍ਰੀਤ ਸਿੰਘ ਦੇ ਗੋਲੀ ਲੱਗੀ ਹੈ, ਜਿਹਦੇ ਕਰਕੇ ਗੁਰਪ੍ਰੀਤ ਸਿੰਘ ਦੀ ਮੌਤ ਹੋ ਗਈ ਤੇ ਉਹ ਸਿਵਲ ਹਸਪਤਾਲ ਦਸੂਹਾ ਨੂੰ ਲੈ ਜਾਂਦਾ ਸੀ, ਜਿਹੜੀ ਉਹਦੀ ਡੈੱਡ ਬੋਡੀ ਮੋਰਚਰੀ 'ਚ ਰਖਾ ਦਿੱਤੀ ਹੈ। ਬਾਕੀ ਫਰਦਰ ਅਸੀਂ ਅ, ਜੋ ਵੀ ਹੈਗੀ ਇਨਵੈਸਟੀਗੇਸ਼ਨ ਕਰਦੇ ਹੈਗੇ ਆ ਤੇ ਉਹਨਾਂ ਦੇ ਵਾਰਸਾਂ ਨੂੰ ਵੀ ਅਸੀਂ ਗੱਲਬਾਤ ਕਰ ਰਹੇ ਹੈਗੇ ਆ, ਜੋ ਅਸੀਂ ਬਣਦੀ ਕਾਨੂੰਨੀ ਕਾਰਵਾਈ ਉਹਦੇ ਮੁਤਾਬਕ ਅਸੀਂ ਕਰ ਰਹੇ ਹਾਂ ਜੀ।
ਸਰ, ਜਿਹੜੀ ਗੋਲੀ ਚਲਾਈ ਗਈ ਉਹ ਅਸਲਾ ਅ, ਲਾਇਸੈਂਸੀ ਸੀਗਾ?
ਆ ਫਿਲਹਾਲ ਸਾਨੂੰ ਇਹ ਗੱਲ ਸਾਹਮਣੇ ਆਈ ਉਹ ਲਾਇਸੈਂਸ ਸੀ, ਫਿਰ ਵੀ ਉਹਦੀ ਇਨਵੈਸਟੀਗੇਸ਼ਨ ਅਸੀਂ ਫਰਦਰ ਚੱਲ ਰਹੀ ਹੈ ਸਾਡੀ।
ਅ, ਤੇ ਕੀ ਅ, ਆਰੋਪੀ ਨੂੰ ਕੋਈ ਗ੍ਰਿਫਤਾਰ ਕੀਤਾ ਗਿਆ?
ਹਾਂ, ਚੱਲ ਰਿਹਾ, ਸਾਡਾ ਆਰੋਪੀ ਗ੍ਰਿਫਤਾਰ ਹੋ ਜਾਣਾ ਜਲਦੀ।